ਹੇ ਰੋ ਮੋੜਾ ਕੋਈ ਅੱਜ ਬਾਈ ਜਾਨਦ ਭਾਈ ਪਿੱਛੇ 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 ਚਾਂਦ ਜੀ ਜਾਨਦ ਭਾਈ ਸਾਰਿਆਂ ਨੂੰ ਗਿਆਣਾ ਕਰੀ ਆ ਯਾਰ ਬਬਲੂ ਕੋ ਕਰ ਲੈ ਅੱਜ ਬਾਈਟ ਦੇ ਕੇ ਜਾਣਾ ਆਜੋ ਆਜੋ ਖਾਂ ਕੇ ਆਜੋ ਉਹ ਸਾਈਡ ਤੋਂ ਜਾ ਗੇ ਤੁਰੋ ਠੀਕ ਹੈ ਆਜੋ ਬਲੂ ਬਲੂ ਵਾਹ ਆਪਾ ਬਲੂ ਗ੍ਰਾਮਾਣਾ ਕਰੋ ਕਰੋ ਆਰਾਧਿਓ ਬੜੀ دیر ਬਾਅਦ ਆਦੋਂ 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 ਰਾਮ ਨਾਲ ਕੋਈ ਗੱਲ ਐ ਉਸ ਮਾਡੇ ਤੋਂ ਹੋਣਾ ਉਹਦੇ ਬਹੁਤ ਚੱਲ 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 ਉਸੇ طرف ਚੱਲ ਚੱਲ ਸਰ ਕਿਨੇ ਦਿਨਾਂ ਮਾਰ ਮਿਨੇ ਦਿਨਾਂ ਮਾਰ ਮਿਲਿਆ ਜੀ 20 29 ਤੱਕ ਡਿਟੇਲ ਗੱਲ 29 ਤੱਕ 700 ਮਿੰਟ ਗ੍ਰਾਮਾਣਾ ਕਰੋ ਸਹੀ ਕਰੋ ਅੱਤਰੀਆ ਨੂੰ ਨਾਲ 55/24 ਦੇ ਵਿੱਚ ਇਹਦੀ ਰੈਸਟ ਪਈ ਹੈ ਜੀ ਵਿਸ਼ਾਲ ਦੀ ਵਿਸ਼ਾਲ ਦੀ ਦਿੱਲੀ ਤੋਂ ਫੜਿਆ ਗਿਆ ਠੀਕ ਹੈ ਜੀ ਇਹਦੇ ਵਿੱਚ ਪਿਸਤਲਾਂ ਦਾ ਸਦਾ ਮਸਲਾ ਜੀ ਉਹਦੇ ਵਿੱਚ ਇਹਦੀ ਰੈਸਟ ਪਈ ਹੈ ਤੇ 20 ਤੱਕ ਰਮਾਨ ਮਿਲਿਆ 20 ਹੋਂ ਦਾ ਸਰ ਨਹੀਂ ਇਹ ਜਿਹੜਾ ਚੰਡੀਗੜ੍ਹ ਦਾ ਮਾਮਲਾ ਸੀ ਜਿਹੜਾ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਉਹ ਉਹ ਚੱਲ ਰਿਹਾ ਜੀ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹ ਚੱਲ ਰਿਹਾ ਨਹੀਂ ਉਹੀ ਵਿੱਚ ਵੀ ਨੋਲ ਹੈ ਨਹੀਂ ਚੱਲ ਰਿਹਾ ਜੀ ਤਾਂ ਟੋਟਲ ਕਿੰਨੇ ਬੰਦੇ ਹੋ ਗਿਆ ਜੀ ਤਾਂ ਟੋਟਲ ਕਿੰਨੇ ਬੰਦੇ ਨੇ ਚਾਰ ਬੰਦੇ ਫੜਲੇ ਇਸ ਮੁਕਦਮੇ ਵਿੱਚ اچھا ਤੇਰੀ ਉਮਰ ਕਿੰਨੀ ਹੋਏਗੀ ਤੇਰੀ ਉਮਰ ਕਿੰਨੀ ਹੋਏਗੀ ਤੇਰੀ 19 20 ਸਾਲ ਪਹਿਲੇ ਪਰਚਾ ਹੈਗਾ ਕੋਈ ਪਹਿਲੇ ਪਰਚਾ ਹੈਗਾ ਕੋਈ ਨਹੀਂ ਇਹ ਚੱਲ ਰਿਹਾ ਮੇਰੇ ਸੀਸੀ ਜੀ ਕਰ ਰਹੀ ਹੈ ਠੀਕ ਹੈ ਓਕੇ ਓਕੇ ਜੀ ਮਾਰਕਟ ਲੋਕੋ ਮਾਰਕਟ ਧੰਨਵਾਦ ਸਰ ਮੇਰੇ ਮਿਲਿਆ ਜਿੰਦਰ ਮਾਣ ਮਿਲਿਆ ਜੀ ਇੱਕ ਗੱਲ ਦਿਲ ਨਾਲ ਹਾਂ ਦੀ ਗੱਲ ਕਰਦੇ ਹੋ ਉਹ ਰੱਖੋ ਰੱਖੋ ਹਾਂ ਅੱਗੇ ਆਓ ਨਾ ਤੋਂ ਨਾ ਬਿਟਵਿੰਜਾ ਬਟਾ ਚੋਰੀ ਦੇ ਵਿੱਚ ਇਹਦੀ ਰਿਸਟ ਪਈ ਹੈ ਜੀ ਵਿਸ਼ਾਲ ਦੀ ਵਿਸ਼ਾਲ ਦੀ ਦਿੱਲੀ ਤੋਂ ਫੜਿਆ ਗਿਆ ਕਿ ਸਿੱਕੇ ਜੀ ਇਹਦੇ ਵਿੱਚ ਪਿਸਤਲਾਂ ਦਾ ਸਦਾ ਮਸਲਾ ਜੀ ਉਹਦੇ ਵਿੱਚ ਇਹਦੀ ਰਿਸਟ ਪਈ ਹੈ ਤੇ 20 ਤੱਕ ਰਮਾਨ ਮਿਲਿਆ ਵੀ ਨੋਟ ਦਾ ਨਹੀਂ ਅਜਰਾ ਚੰਡੀਗੜ੍ਹ ਦਾ ਮਾਮਲਾ ਜੀ ਇਹਨਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਉਹ ਅੱਜੋ ਚੱਲ ਰਿਹਾ ਜੀ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹ ਚੱਲ ਰਿਹਾ ਨਹੀਂ ਉਹ ਵੀ ਇਨਵੋਲ ਹੈ ਨਹੀਂ ਚੱਲ ਰਿਹਾ ਜੀ ਫਿਰ ਟੋਟਲ ਕਿੰਨੇ ਬੰਦੇ ਜਿਹੜੇ ਆ ਗਏ ਟੋਟਲ ਕਿੰਨੇ ਬੰਦੇ ਆ ਸਿਰ ਸਾਰੇ ਗਰੂ ਨਾਲ ਚਾਰ ਬੰਦੇ ਫੜਲੇ ਇਸ ਮੁਕਦਮੇ ਦੇ ਵਿੱਚ ਅੱਛਾ ਤੇ ਅਸਲ ਕਿੰਨੀ ਹੋਏਗੀ ਅਰੀ ਉਮਰ ਕਿੰਨੀ ਹੋਏਗੀ ਇਹ ਵੀ 19 20 ਸਾਲ ਹੈ ਨਹੀਂ ਅਰੇ ਚੱਲ ਰਹੀ ਹੈ ਮੈਰਿ ਜੀ ਐਜੂਕੇਸ਼ਨ ਚੱਲ ਰਹੀ ਹੈ ਕੋਈ ਕੁਝ ਹੈ ਓਕੇ ਥੈਂਕ ਯੂ ਜੀ ਥੈਂਕ ਯੂ ਜੀ ਮਾਰੀ ਲੋਕੋ ਪਰ ਲੱਗ